ਆਈ ਸੈਡ देयर इज नो ਆਲਟਰਨੇਟਿਵ ਕੱਲ ਨੂੰ ਸਾਡੀ ਸਰਕਾਰ ਵੀ ਆ ਜਾਏਗੀ ਤਾਂ ਸਾਨੂੰ ਇਹਦੇ ਤੇ ਕੁਝ ਪੁਖਤਾ ਇੰਤਜ਼ਾਮਤ ਕਰਨਾ ਪਏਗਾ ਜਾਨੀ ਕਿ ਜੇ ਤੁਸੀਂ ਕਹੋਗੇ ਸਾਡੀ ਸਰਕਾਰ ਆਉਣ ਤੇ ਨਸ਼ਾ ਬੰਦ ਹੋ ਜਾਊਗਾ ਤਾਂ ਮੈਂ ਸ਼ਾਇਦ ਉਹ ਗਲਤ ਬਿਆਨ ਹੋਊਗਾ ਫਿਰ ਜਨਤਾ ਹੋਰ ਨਿਰਾਸ਼ ਹੁੰਦੀ ਹੈ ਨਸ਼ਾ ਕਿਦੋਂ ਆਇਆ ਕਿਨੇ ਲਿਆਂਦਾ ਇਹਦੇ ਵਿੱਚ ਨਹੀਂ ਮੈਂ ਜਾਣਾ ਚਾਹੁੰਦਾ ਪਰ ਹੁਣ ਨਸ਼ਾ ਚਰਮ ਸੀਮਾ ਤੇ ਹੈ ਰੋਜ਼ਾਨਾ ਓਵਰਡੋਜ਼ ਨਾਲ ਮੌਤਾਂ ਚਿੱਟਾ ਚਰਚ ਗਾਂਜਾ ਸੋ ਇਸ ਤਰ੍ਹਾਂ ਨਾਲ ਸਾਡੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ ਮੈਂ ਕਿਹਾ ਆਲਟਰਨੇਟਿਵ ਸਾਨੂੰ ਇਹਰਾ ਇੰਤਜ਼ਾਮਤ ਕੋਈ ਨਾ ਕੋਈ ਪਹਿਲਾਂ ਕਰਨਾ ਪਏਗਾ ਆਲਦੋ ਨਸ਼ਾ ਕੋਈ ਚੰਗਾ ਨਹੀਂ ਹੈ ਨਾ ਸ਼ਰਾਬ ਨਸ਼ਾ ਚੰਗਾ ਹੈ ਨਾ ਪੁੱਕੀ ਨਸ਼ਾ ਚੰਗਾ ਹੈ ਨਾ ਹਫੀਮ ਨਸ਼ਾ ਚੰਗਾ ਹੈ ਮੈਂ ਚਾਦਾ ਨਸ਼ਾ ਵੀ ਸਿਆਣੇ ਕਹਦੇ ਆ ਮਾੜਾ ਹੈ ਮੈਂ ਕਿਸੇ ਨਸ਼ੇ ਨੂੰ ਤਰਜੀਹ ਨਹੀਂ ਦੇਣਾ ਚਾਹੁੰਦਾ ਨਾ ਮੈਂ ਉਰੀ ਹਾਮੀ ਪਰਦਾ ਹੈ ਬਟ ਹਾਂ ਜਿਹੜਾ ਸ਼ਰਾਬ ਦਾ ਨਸ਼ਾ ਹੈਗਾ ਸ਼ਰਾਬ ਦੇ ਨਸ਼ੀਨਾ ਬੰਦਾ ਡੋਮੈਸਟਿਕ ਵਾਇਲੈਂਸ ਵੀ ਕਰਦਾ ਸ਼ਰਾਬ ਦਾ ਨਸ਼ਾ ਲੈ ਕੇ ਐਕਸੀਡੈਂਟਸ ਵੀ ਕਰਦਾ ਸ਼ਰਾਬ ਦਾ ਨਸ਼ਾ ਲੈ ਕੇ ਡਿੱਗਦਾ ਐਂਡ ਉਹਨੂੰ ਹੋਸ਼ ਨਹੀਂ ਰਹਿੰਦਾ ਮੈਂ ਇਹ ਕਹਾਂ ਕਿ ਜੇ ਚਿੱਟੇ ਤੋਂ ਬਚਾਉਣਾ ਹੈ ਤਾਂ ਅਸੀਂ ਸਾਰੀਆਂ ਸਲਾਹ ਕਰਕੇ ਹੋ ਸਕਦਾ ਮੈਂ ਗਲਤ ਹੋਵਾਂ ਸਾਨੂੰ ਜਿਵੇਂ ਮਰਵਾਣਾ ਆਇਆ ਕੈਨੇਡਾ ਨੇ ਉਹਨੂੰ ਲੀਗਲਾਈਜ਼ ਕੀਤਾ ਸਾਨੂੰ ਆਲਟਰਨੇਟਿਵ ਦੇਣਾ ਪਏਗਾ ਇੱਕ ਵਾਰੀ ਨਸ਼ੇ ਦੀ ਲੱਤ ਲੱਗ ਗਈ ਕਹਿੰਦੇ ਆ ਚਿੱਟਾ ਜੀ ਦੇ ਗਲੇ ਚੋਂ ਲੰਘ ਜਾਂਦਾ ਉਹ ਵਾਪਸ ਨਹੀਂ ਮੁੜਦਾ ਟੀਕਾ ਇੰਜੈਕਸ਼ਨ ਫੈਂਸੀ ਆ ਜਿਹੜੀਆਂ ਦਵਾਈਆਂ ਸਿੰਥੈਟਿਕ ਡਰਗ ਇਹਨੂੰ ਵਾਪਸ ਤੇ ਆਉਣਾ ਸੀ ਉਹਨੂੰ ਬੇਸਿਕ ਚੀਜ਼ ਦੇਣੀ ਪਊਗੀ ਬੇਸਿਕ ਚੀਜ਼ ਕੀ ਆਲਟਰਨੇਟਿਵ ਚੋਂਦਾ ਦਿਮਾਗ ਚ ਇਹ ਕਈ ਨੌਕਰੀ ਦੇਣੀ ਪਊਗੀ ਹੋ ਤਾਂ ਅੱਡਾ ਗੱਲ ਨਸ਼ਾ ਇਹਨੂੰ ਬੇਸਿਕ ਚੀਜ਼ ਕੀ ਦੇਣੀ ਪਊਗੀ ਅਫੀਮ ਜਿਹੜੀ ਸੀਗੀ ਕਹਿੰਦੇ ਆ ਸਿਆਣੇ ਜਾਂ OPM ਪੁੱਕੀ ਸੀ ਪੋਪੀ ਹਾਸਕ ਇਹ ਲੈ ਕੇ ਅਸੀਂ ਪਿੰਡਾਂ ਜਾਂਦੇ ਹਾਂ ਬਜ਼ੁਰਗ ਕਹਿੰਦੇ ਯਾਰ ਅਸੀਂ ਤਕੜੇ ਹੁੰਦੇ ਸੀ ਕੰਮ ਕਰਦੇ ਸੀ ਤੇ ਸਾਨੂੰ ਕੋਈ ਬਿਮਾਰੀ ਵੀ ਨਹੀਂ ਸੀ ਓਪੀਐਮ ਜਿਹੜੀ ਸੀਗੀ ਜੇ ਘੱਟ ਮਾਤਰਾ ਚ ਲੋਕ ਲੈਂਦੇ ਸੀ ਬਜ਼ੁਰਗ ਕਹਿੰਦੇ ਸੀ ਇਹ ਸ਼ੂਗਰ ਨੂੰ ਕੰਟਰੋਲ ਕਰਦੀ ਸੀ ਬਲੱਡ ਪ੍ਰੈਸ਼ਰ ਨੂੰ ਆਲਦੋ ਮੈਨੂੰ ਨਹੀਂ ਪਤਾ ਕਿ ਕਰਦੀ ਸੀ ਕਿ ਨਹੀਂ ਕਰਦੀ ਸੀ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਐਸਐਮਓ ਸੀਐਮਜ਼ ਨੇ ਲਾਇਸੈਂਸ ਬਣਾਏ ਹੁੰਦੇ ਸੀ ਹਫੀਮ ਦੇ ਹੁਣ ਥੋੜੇ ਜੇ ਰਹਿ ਗਏ ਉਹ 25 ਤੀ ਰਹਿ ਗਏ ਬੈਂਸ ਸਾਹਿਬ ਲੋਕਾਂ ਨੂੰ ਜਿਹੜੀ ਥੋੜੀ ਮੋਟੀ ਅਫੀਮ ਕਿਉਂਕਿ ਉਹਨਾਂ ਦੀ ਸਿਹਤ ਕਰਕੇ ਸਪਲਾਈ ਇਹਨਾਂ ਦੇ ਰਾਹੀਂ ਕਹਿੰਦਾ ਸੀ ਸੋ ਮੈਂ ਕਿਹਾ ਇਹਦਾ ਆਲਟਰਨੇਟਿਵ ਦੇਣਾ ਪਏਗਾ ਇਹਦੇ ਤੇ ਵਿਚਾਰ ਕਰਨ ਦੀ ਜ਼ਰੂਰਤ ਪਏਗੀ ਲੋਕਾਂ ਨਾਲ ਮਾਹਿਰਾਂ ਨਾਲ ਸਿਆਣਿਆਂ ਨਾਲ ਬੁੱਧੀ ਜੀਵਾਂ ਨਾਲ ਕਿਉਂਕਿ ਸਾਰੇ ਪੰਜਾਬ ਨਾਲ ਜੁੜੀ ਵੀ ਗੱਲ ਹੈ ਬੇਸਿਕ ਤਾਂ ਸਾਰੇ ਦੇਸ਼ ਨਾਲ ਜੁੜੀ ਵੀ ਗੱਲ ਹੈ ਸੋ ਇਹ ਚਰਚਾ ਤੋਂ ਬਾਅਦ ਇਹਦੇ ਤੇ ਕੁਝ ਨਾ ਕੁਝ ਆਲਟਰਨੇਟਿਵ ਫੈਸਲੇ ਲੈਣੇ ਚਾਹੀਦੇ ਹਨ ਪਠਾ ਰਾਜਾ ਵੜਿੰਗ ਸ਼ਰਾਬ ਦਾ ਵੀ ਹਾਮੀ ਨਹੀਂ ਹੈ ਸ਼ਰਾਬ ਨੂੰ ਤਾਂ ਲੀਗਲਾਈਜ਼ ਕਰਤਾ ਜਿਹੜੀ ਡਿਗਦੀ ਹੈ ਦਿਮਾਗ ਚੱਕਦੀ ਹੈ ਕੰਪਨੀਆਂ ਵਾਲਿਆਂ ਨੇ ਮਾਫੀਆ ਨੇ ਉਹ ਕਹਿੰਦੇ ਸ਼ਰਾਬ ਬੜੀ ਚੰਗੀ ਚੀਜ਼ ਆ ਉਹ ਤਾਂ ਲੇਡੀਜ਼ ਦੇ ਸਾਹਮਣੇ ਵੀ ਪੀਂਦੇ ਆ ਪਾਰਟੀਆਂ 'ਚ ਵੀ ਪੀਂਦੇ ਆ ਵਿਆਹਾਂ 'ਚ ਵੀ ਪੀਂਦੇ ਆ ਇਹ ਦਸ਼ੇ ਨੂੰ ਕਹਿੰਦੇ ਬਹੁਤ ਮਾੜਾ ਹੈ ਮੈਨੂੰ ਲੱਗਦਾ ਹੈ ਸ਼ਰਾਬ ਨਾਲ ਤਾਂ ਚੰਗਾ ਨਸ਼ਾ ਹੋ ਸਕਦਾ ਹੈ ਤੋਂ ਆਲਟਰਨੇਟਿਵ ਦੇ ਵਿੱਚ ਇਹ ਸਾਨੂੰ ਜਿਹੜੇ ਲੋਕ ਸਿੰਥੈਟਿਕ ਡਰੱਗ ਦਾ ਸੇਵਨ ਕਰ ਰਹੇ ਆ ਉਹਨਾਂ ਨੂੰ ਇਹਦੇ ਤੇ ਮੋੜਨਾ ਪਏਗਾ ਫਿਰ ਇਹ ਨਹੀਂ ਵੀ ਇਹ ਸ਼ੁਰੂ ਰੱਖਣਾ ਪਏ ਇਹਦੇ ਤੇ ਮੋੜ ਕੇ ਹੌਲੀ ਹੌਲੀ ਉਹਨਾਂ ਨੂੰ ਫਿਟ ਕਰਨਾ ਪਏ